ਹਾਂਜੀ, ਕੀ ਨਾਮ ਹੈ ਤੇ ਕਾਲਜ ਕੀ ਪੋਸਟ ਹੈ ਤੁਹਾਡੀ?
ਹਾਂਜੀ, ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਹੈ, ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਕਾਲਜ ਦੀ, ਉਹ ਕੌਣ ਆ ਵਿਦਿਆਰਥੀ ਤੇ ਕਹਿ ਰਹੇ ਪਾਣੀ ਨੂੰ ਦੋਸ਼ ਲਾ ਰਹੇ ਵੀ ਪਾਣੀ ਜਿਹੜਾ ਠੀਕ ਨਹੀਂ।
ਹਾਂਜੀ, ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ। ਉਹਨਾਂ ਨੇ ਇੱਕ ਦਿਨ ਵੀਡੀਓ ਪਾਤੀ ਹੋਈ ਹੈ, ਪਰ ਇਹੋ ਜਿਹੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ ਤਿੰਨ ਆਰਓ ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ ਆਰਓ ਚੱਲ ਰਹੇ ਨੇ। ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸਾਰੇ ਪਾਣੀ ਪੀਂਦੇ ਨੇ। ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ, ਮੁਰੰਮਤ ਵੀ ਕਰਵਾਈ ਜਾਂਦੀ ਹੈ। ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰਓ ਦੀ ਮੋਟਰ ਸੜ ਗਈ, ਉਹਨੂੰ ਅਚਾਨਕ ਰਿਪੇਅਰ ਕਰਾਉਣਾ ਪੈ ਗਿਆ, ਤਾਂ ਉਸ ਕਰਕੇ ਉਹ ਥੋੜ੍ਹਾ ਜਿਹਾ ਸੀਗਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਆਰਓ ਸਿਸਟਮ ਜਿਹੜੇ ਹੈਗੇ ਠੀਕ ਚੱਲ ਰਹੇ ਨੇ ਹੁਣ। ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇੱਦਾਂ ਦੀ। ਹਾਂਜੀ।
ਕੀ ਕਾਰਨ ਸਮਝਦੇ ਹੋ ਫਿਰ ਉਹ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨ ਤੇ ਕੀ ਕਾਰਨ ਮੰਨਦੇ ਹੋ ਉਹਦੇ ਵਿੱਚ?
ਦੇਖੋ ਜੀ, ਹੁਣ ਵਿਦਿਆਰਥੀ ਨੇ ਉਹ ਉਸ ਦਿਨ ਉਹ ਜਦੋਂ ਰਿਪੇਅਰ ਕਰਾਈ, ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ, ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ, ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪੀਂਦੇ।
ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਉਸ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਇਸ ਨੂੰ ਲੈ ਕੇ?
ਨਹੀਂ ਨਹੀਂ, ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀਆਂ ਨੂੰ ਜਾਂ ਸਫਾਈ ਨਹੀਂ ਹੈਗੀ, ਤਾਂ ਇੱਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ।
ਕਿ ਕਿੰਨੇ ਆਰਓ ਲੱਗੇ ਨੇਗੇ ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓ?
ਸਾਡੇ ਤਿੰਨ ਆਰਓ ਲੱਗੇ ਹੋਏ ਨੇ, ਤਿੰਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਜਿੱਥੋਂ ਵੀਡੀਓ ਵਾਇਰਲ ਕੀਤੀ ਹੈ, ਉਹ ਪਾਣੀ ਸਾਫ਼ ਹੈਗਾ ਜਿਹੜਾ?
ਹਾਂਜੀ ਹਾਂਜੀ, ਪੂਰਾ ਸਾਫ਼ ਹੈ ਪਾਣੀ।
ਉਹ ਕਰਵਾ ਲਈ ਹੁਣ ਮੋਟਰ?
ਹਾਂਜੀ ਹਾਂਜੀ, ਉਹ ਮੁਰੰਮਤ ਕਰਵਾਉਂਦੇ ਨਾ ਅਸੀਂ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ, ਤਾਂ ਗਰਮੀ ਵੀ ਬੜੀ ਪੈ ਰਹੀ ਹੈ, ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ, ਤਾਂ ਉਹ ਮੈਂ ਕਾਲਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੁਝ ਸਹੀ ਹੋਏ, ਸਾਰੀਆਂ ਮੋਟਰ ਵਗੈਰਾ ਸਭ ਕੁਝ, ਤਾਂ ਉਹ ਐਸੀ ਕੋਈ ਗੱਲ ਨਹੀਂ ਹੈ ਕਾਲਜ ਦੇ ਵਿੱਚ।
ਕੀ ਲੱਗਦਾ ਨਹੀਂਗਾ ਮੈਨੇਜਮੈਂਟ ਨੂੰ ਪਹਿਲਾਂ ਦੇਖਣਾ ਚਾਹੀਦਾ ਹੈਗਾ ਵੀ ਉਸ ਤੋਂ ਬਾਅਦ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਲੜਕੀ ਨੂੰ?
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ ਉਹਨੂੰ ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
ਕਾਲਜ ਕਿਹੜਾ ਜੀ?
ਸਰਕਾਰੀ ਰਜਿੰਦਰਾ ਕਾਲਜ।
ਠੀਕ।
ਠੀਕ ਹੈ।
ਠੀਕ ਹੈ ਜੀ। ਨਾਲੇ ਗਾਂਹ ਪ੍ਰਿੰਸੀਪਲ ਬਣਨਾ ਸੀ ਫਿਰ ਹੁਣੇ ਟ੍ਰੇਨਿੰਗ
ਨਹੀਂ, ਇੱਕੋ ਗੱਲ ਰਹਿ ਗਈ ਮੈਮ ਨੇ ਉਹ ਕਹਿਣ ਦੀ
ਕਿਹੜੀ?
ਦੱਸ ਦਿਓ, ਦੱਸ ਦਿਓ।
ਕਿ ਕਾਲਜ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਫਿਰ ਉਹੀ ਮੈਂ ਪੁੱਛਿਆ ਨਾ ਲਾਸਟ ਤੇ, ਉਹੀ ਤਾਂ
ਲੋੜ ਨਹੀਂ।
ਆ ਹੀ ਗਿਆ।
ਪੁੱਛਿਆ ਲਾਸਟ ਤੇ ਮੈਂ ਪੁੱਛਿਆ ਨਹੀਂ ਕਹੀ ਬਈ ਤੁਹਾਨੂੰ।
ਉਹ ਅਸੀਂ ਤਾਂ ਹੀ ਤਾਂ ਪੁੱਛਿਆ ਸੀ ਤੁਹਾਨੂੰ ਵੀ ਜਦੋਂ ਤੁਹਾਡੇ ਕੋਲੇ ਪਹੁੰਚ ਨਹੀਂ ਕੀਤੀ ਉਹਨੇ, ਉਹ ਗੱਲ ਮਤਲਬ ਤਾਂ ਉਹੀ ਨਿਕਲਦਾ ਨਾ ਵੀ ਉਹਨੂੰ ਗੱਲ ਕਰਨੀ ਚਾਹੀਦੀ ਸੀ ਪਹਿਲਾਂ।
ਹਾਂ।
ਉਹੀ ਆ ਗਈ ਮੈਡਮ ਗੱਲ, ਠੀਕ ਹੈ ਜੀ, ਆਪਾਂ ਨੂੰ ਬਾਹਲਾ
ਨਾਲੇ ਐਵੇਂ ਜ਼ਿਆਦਾ ਉਹਦੇ ਚ ਨਾ ਕੰਟਰੋਵਰਸੀ ਜੀ ਹੋ ਜਾਂਦਾ।
ਉਹ ਫਿਰ ਪਰਸਨਲ ਜਿਹਾ ਹੋ ਜਾਂਦਾ।
ਹੁਣ ਉਹਦੀ ਗੱਲ 'ਚ ਤਾਂ ਸਾਫ਼ ਹੀ ਝਲਕ ਰਿਹਾ ਵੀ ਮਤਲਬ ਜਿਹੜਾ ਗੁੱਸਾ ਤਾਂ ਉਹ ਹੋਰ ਆ ਕੋਈ,
ਨਾਲੇ ਪਤਾ ਕੀ
ਹਾਂ।
ਉਹਦੀ ਗੱਲ 'ਚ ਤਾਂ ਝਲਕਦਾ ਹੀ ਆ ਨਾ।
ਸਰ, ਉਹ ਲੜਕੀ ਦਾ ਤਾਂ ਇਹ ਹੈਗਾ ਕਿ ਉਹ ਹਰ ਇੱਕ ਚੀਜ਼ ਦੇ ਵਿੱਚ ਮਤਲਬ ਉਹਦਾ ਹੈਗਾ ਯੋਗਦਾਨ। ਵਿਦਿਆਰਥੀਆਂ ਦੀ ਮਾੜੀ ਜਿਹੀ ਵੀ ਦੇਰ ਹੋ ਜਾਂਦੀ ਹੈ, ਨਾਲ ਦੀ ਨਾਲ ਮੈਮ ਕੋਲ ਆ ਜਾਂਦੀ ਹੈ।
ਚਲੋ ਗਾਂਹ ਜਾਣ ਕੇ ਉਹਨੇ ਐਮਐਲਏ ਐਮਪੀ ਵੀ ਬਣਨਾ ਜੀ।
ਹਾਂ, ਉਹ ਤੇ ਕਹਿੰਦੀ ਹੈ।
ਇੱਥੇ ਲੀਡਰ ਬਣ ਗਿਆ ਜੀ।
ਪਰ ਭਾਈ ਸਾਹਿਬ, ਅਸੀਂ ਇੱਕ ਗੱਲ ਉਹਨੂੰ ਜ਼ਰੂਰ, ਮੈਂ ਤਾਂ ਜ਼ਰੂਰ ਕਹਿੰਦੀ ਹਾਂ ਵੀ ਜਿਹੜਾ ਨਾ ਇਨਡਿਸਪਲਿਨ ਹੈ ਕਾਲਜ 'ਚ, ਕਈ ਵਾਰ ਜਿਵੇਂ ਆਊਟਸਾਈਡਰ ਆ ਗਏ ਫੋਰ ਐਗਜ਼ਾਮਪਲ, ਵੀ ਯੂਨੀਅਨ।